ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ। ਲੋਕ ਕਹਿਣ ਮੈਂ ਸੂਰਜ ਬਣਿਆ, ਲੋਕ ਕਹਿਣ ਮੈਂ ਰੋਸ਼ਨ ਹੋਇਆ, ਸਾਨੂੰ ਕਹੀ ਲਾ ਗਿਆ ਅੱਗ ਵੇ ਤੇਰਾ ਬਿਰਹੜਾ। ਪਿੱਛੋਂ ਮੇਰਾ ਮੇਰਾ ਸਾਇਆ, ਅੱਗੇ ਮੇਰੇ ਮੇਰਾ ਨੇਰਾ, ਕਿਤੇ ਜਾਏ ਨਾ ਬਾਹੀਂ ਛੱਡ ਵੇ ਤੇਰਾ ਬਿਰਹੜਾ। ਨਾ ਇਸ ਵਿੱਚ ਕਿਸੇ ਤਨ ਦੀ ਮਿੱਟੀ, ਨਾ ਇਸ ਵਿੱਚ ਕਿਸੇ ਮਨ ਦਾ ਕੂੜਾ, ਅਸਾਂ ਚਾੜ ਛਟਾਇਆ ਛੱਜ ਵੇ ਤੇਰਾ ਬਿਰਹੜਾ। ਜਦ ਵੀ ਗਮ ਦੀਆਂ ਘੜੀਆਂ ਆਈਆਂ, ਲੈ ਕੇ ਪੀੜਾਂ ਤੇ ਤਨਹਾਈਆਂ, ਅਸਾਂ ਕੋਲ ਬਿਠਾਇਆ ਸੱਦ ਵੇ ਤੇਰਾ ਬਿਰਹੜਾ। ਕਦੀ ਤਾਂ ਸਾਥੋਂ ਸ਼ਬਦ ਰੰਗਾਵੇਂ, ਕਦੀ ਤਾਂ ਸਾਥੋਂ ਗੀਤ ਉਨਾਵੇਂ, ਸਾਨੂੰ ਲੱਖ ਸਿਖਾ ਗਿਆ ਚੱਜ ਵੇ ਤੇਰਾ ਬਿਰਹੜਾ। ਜਦ ਪੀੜਾਂ ਮੇਰੇ ਪੈਰੀਂ ਪਈਆਂ, ਸਿਦਕ ਮੇਰੇ ਦੇ ਸਦਕੇ ਗਈਆਂ, ਤਾਂ ਵੇਖਣ ਆਇਆ ਜੱਗ ਵੇ ਤੇਰਾ ਬਿਰਹੜਾ। ਅਸਾਂ ਚਾ ਇਸ਼ਕੋਂ ਰੁਤਬਾ ਪਾਇਆ, ਲੋਕ ਵਧਾਈਆਂ ਦੇਵਨ ਆਇਆ, ਸਾਡੇ ਰੋਇਆ ਗਲ ਨੂੰ ਲੱਗ ਵੇ ਤੇਰਾ ਬਿਰਹੜਾ। ਮੈਨੂੰ ਤਾਂ ਕੁਝ ਅਕਲ ਨਾ ਕਾਈ, ਦੁਨੀਆ ਮੈਨੂੰ ਦੱਸਣ ਆਈ, ਸਾਨੂੰ ਤਖਤ ਬਿਠਾਇਆ ਗਿਆ ਅੱਜ ਵੇ ਤੇਰਾ ਬਿਰਹੜਾ। ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਹਾਏ ਵੇ ਤੇਰਾ ਬਿਰਹੜਾ। ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ, ਪੀੜ ਦਿਲ ਦੀ ਬੂੰਦ ਬਣ ਕੇ ਅੱਖੀਆਂ ਵਿੱਚ ਆ ਗਈ। ਦੂਰ ਤੱਕ ਮੇਰੀ ਨਜ਼ਰ ਤੇਰੀ ਪੈੜ ਚੁੰਮਦੀ ਰਹੀ, ਫਿਰ ਤੇਰੀ ਪੈੜ ਰਾਹਾਂ ਤੇ ਮਿੱਟੀ ਖਾ ਗਈ। ਤੁਰਨ ਤੋਂ ਪਹਿਲਾਂ ਸੀ ਤੇਰੇ ਜੋਬਨ ਤੇ ਬਹਾਰ, ਤੁਰਨ ਪਿੱਛੋਂ ਦੇਖਿਆ ਕਿ ਹਰ ਕਲੀ ਕੁਮਲਾ ਗਈ। ਉਸ ਦਿਨ ਪਿੱਛੋਂ ਅਸਾਂ ਨਾ ਬੋਲਿਆ ਨਾ ਵੇਖਿਆ, ਇਹ ਜ਼ੁਬਾਨ ਖਾਮੋਸ਼ ਹੋ ਗਈ ਤੇ ਨਜ਼ਰ ਪੱਥਰਾ ਗਈ।
ਇਸ਼ਕ ਨੂੰ ਸੌਗਾਤ ਜਿਹੜੀ ਪੀੜ ਸੈਂ ਤੂੰ ਦੇ ਗਿਓ, ਅੰਤ ਉਹੀਓ ਪੀੜ ਸ਼ਿਵ ਨੂੰ ਖਾਂਦੀ ਖਾਂਦੀ ਖਾ ਗਈ। ਅੰਤ ਨੂੰ ਉਹੀਓ ਪੀੜ ਸ਼ਿਵ ਨੂੰ ਖਾਂਦੀ ਖਾਂਦੀ ਖਾ ਗਈ। ਸ਼ਹਿਰ ਤੇਰੇ ਤਰਕਾਲਾਂ ਟਲੀਆਂ, ਗਲ ਲੱਗ ਰੋਈਆਂ ਤੇਰੀਆਂ ਕਲੀਆਂ। ਯਾਦਾਂ ਦੇ ਵਿੱਚ ਮੁੜ ਮੁੜ ਸੁਲਕਣ, ਮਹਿੰਦੀ ਲੱਗੀਆਂ ਤੇਰੀਆਂ ਤਲੀਆਂ। ਮੱਥੇ ਦਾ ਦੀਵਾ ਨਾ ਬਲਿਆ, ਤੇਲ ਤਾਂ ਪਾਇਆ ਭਰ ਭਰ ਪੱਲੀਆਂ। ਇਸ਼ਕ ਮੇਰੇ ਦੀ ਸਾਲ ਗਿਰਾ ਤੇ ਇਹ ਕਿਸ ਘੱਲੀਆਂ ਕਾਲੀਆਂ ਕਲੀਆਂ। ਸ਼ਿਵ ਨੂੰ ਯਾਰ ਆਏ ਜਦ ਫੂਕਣ, ਸਿਤਮ ਤੇਰੇ ਦੀਆਂ ਗੱਲਾਂ ਚੱਲੀਆਂ, ਸਿਤਮ ਤੇਰੇ ਦੀਆਂ ਗੱਲਾਂ ਚੱਲੀਆਂ। ਗੀਤ ਦਾ ਤੁਰਦਾ ਕਾਫਲਾ ਮੁੜ ਹੋ ਗਿਆ ਬੇਆਸਰਾ। ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਕਾਲੀ ਰਾਤ ਦਾ, ਇੱਕ ਵਰਕ ਨੀਲਾ ਕਰ ਗਏ ਕਿਸੇ ਗੀਤ ਦੇ ਇਤਿਹਾਸ ਦਾ। ਸ਼ਬਦਾਂ ਦੇ ਕਾਲੇ ਥਲਾਂ ਵਿੱਚ ਮੇਰਾ ਗੀਤ ਸੀ ਜਦ ਮਰ ਰਿਹਾ, ਉਹ ਗੀਤ ਤੇਰੀ ਪੈੜ ਨੂੰ ਮੁੜ ਮੁੜ ਪਿਆ ਸੀ ਝਾਕਦਾ। ਅੰਬਰ ਦੀ ਥਾਲੀ ਤਿੜਕ ਗਈ ਸੁਣ ਜ਼ਿਕਰ ਮੋਏ ਗੀਤ ਦਾ। ਧਰਤੀ ਦਾ ਛੰਨਾ ਕੰਬਿਆ ਭਰਿਆ ਹੋਇਆ ਵਿਸ਼ਵਾਸ ਦਾ। ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਆਸ ਦਾ। ਅੱਜ ਫੇਰ ਮੇਰੇ ਗੀਤ ਲਈ ਕਫਨ ਨਾ ਮੈਥੋਂ ਪਾਟਦਾ। ਅੱਜ ਫੇਰ ਹਰ ਇੱਕ ਸ਼ਬਦ ਤੇ ਨੈਣਾਂ 'ਚ ਹੰਝੂ ਆ ਗਿਆ। ਧਰਤੀ ਤੇ ਕਰਜ਼ਾ ਚੜ੍ਹ ਗਿਆ ਮੇਰੇ ਗੀਤ ਦੀ ਇੱਕ ਲਾਸ਼ ਦਾ। ਕਾਗਜ਼ ਦੀ ਨੰਗੀ ਕਬਰ ਤੇ ਇਹ ਗੀਤ ਜੋ ਅੱਜ ਸੌਂ ਗਿਆ, ਇਹ ਗੀਤ ਸਾਰੇ ਜੱਗ ਨੂੰ ਪਾਵੇ ਵਫਾ ਦਾ ਵਾਸਤਾ। ਇਹ ਗੀਤ ਸਾਰੇ ਜੱਗ ਨੂੰ ਪਾਵੇ ਵਫਾ ਦਾ ਵਾਸਤਾ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ ਨਾ ਮੇਰੇ ਗੀਤ ਮੁੱਕਦੇ ਨੇ। ਇਹ ਸਰ ਕਿੰਨੇ ਕੁ ਡੂੰਘੇ ਨੇ, ਕਿਸੇ ਨੇ ਹੱਥ ਨਾ ਪਾਈ, ਨਾ ਬਰਸਾਤਾਂ 'ਚ ਝੜਦੇ ਨੇ ਤੇ ਨਾ ਔੜਾਂ 'ਚ ਸੁੱਕਦੇ ਨੇ।
ਮੇਰੇ ਹੱਡ ਹੀ ਅਵੱਲੇ ਨੇ ਜੋ ਅੱਗ ਲਾਇਆਂ ਨਹੀਂ ਸੜਦੇ, ਨਾ ਸੜਦੇ ਹੌਕਿਆਂ ਦੇ ਨਾਲ, ਹਵਾਂ ਨਾਲ ਧੁਖਦੇ ਨੇ। ਇਹ ਫੱਟ ਹਨ ਇਸ਼ਕ ਦੇ ਯਾਰੋ, ਇਹਨਾਂ ਦੀ ਕੀ ਦਵਾ ਹੋਵੇ। ਇਹ ਹੱਥ ਲਾਇਆਂ ਵੀ ਦੁਖਦੇ ਨੇ, ਮਲਹਮ ਲਾਇਆਂ ਵੀ ਦੁਖਦੇ ਨੇ। ਜੇ ਗੋਰੀ ਰਾਤ ਹੈ ਚੰਨ ਦੀ, ਤਾਂ ਕਾਲੀ ਰਾਤ ਹੈ ਕਿਸ ਦੀ। ਨਾ ਲੁਕਦੇ ਤਾਰਿਆਂ ਵਿੱਚ ਚੰਨ, ਨਾ ਤਾਰੇ ਚੰਨ 'ਚ ਲੁਕਦੇ ਨੇ, ਨਾ ਤਾਰੇ ਚੰਨ 'ਚ ਲੁਕਦੇ ਨੇ। ਜਾਂਚ ਮੈਨੂੰ ਆ ਗਈ ਗਮ ਖਾਣ ਦੀ, ਹੌਲੀ ਹੌਲੀ ਰੋ ਕੇ ਜੀ ਪਰਚਾਣ ਦੀ। ਚੰਗਾ ਹੋਇਆ ਤੂੰ ਪਰਾਇਆ ਹੋ ਗਿਓ, ਮੁੱਕ ਗਈ ਚਿੰਤਾ ਤੈਨੂੰ ਅਪਣਾਉਣ ਦੀ। ਮਰ ਤੇ ਜਾਵਾਂ ਪਰ ਡਰ ਹੈ ਦਮਾਂ ਵਾਲਿਓ, ਧਰਤ ਵੀ ਵਿਕਦੀ ਹੈ ਮੁੱਲ ਸ਼ਮਸ਼ਾਨ ਦੀ। ਨਾ ਦਿਓ ਮੈਨੂੰ ਸਾਹ ਉਧਾਰੇ ਦੋਸਤੋ, ਲੈ ਕੇ ਮੁੜ ਹਿੰਮਤ ਨਹੀਂ ਪਰਤਾਣ ਦੀ। ਨਾ ਕਰੋ ਸ਼ਿਵ ਦੀ ਉਦਾਸੀ ਦਾ ਇਲਾਜ, ਰੋਣ ਦੀ ਮਰਜ਼ੀ ਹੈ ਅੱਜ ਬੇਈਮਾਨ ਦੀ, ਰੋਣ ਦੀ ਮਰਜ਼ੀ ਹੈ ਅੱਜ ਬੇਈਮਾਨ ਦੀ। ਜਦ ਵੀ ਤੇਰਾ ਦੀਦਾਰ ਹੋਵੇਗਾ, ਝੱਲ ਦਿਲ ਦਾ ਬਿਮਾਰ ਹੋਵੇਗਾ। ਕਿਸੇ ਵੀ ਜਨਮ ਆ ਕੇ ਵੇਖ ਲਵੀਂ, ਤੇਰਾ ਹੀ ਇੰਤਜ਼ਾਰ ਹੋਵੇਗਾ। ਜਿੱਥੇ ਭੱਜਿਆ ਵੀ ਨਾ ਮਿਲੂ ਦੀਵਾ, ਸੋਈਓ ਮੇਰਾ ਮਜ਼ਾਰ ਹੋਵੇਗਾ। ਕਿਸੇ ਨੇ ਮੈਨੂੰ ਆਵਾਜ਼ ਮਾਰੀ ਹੈ, ਕੋਈ ਦਿਲ ਦਾ ਬਿਮਾਰ ਹੋਵੇਗਾ। ਇੰਜ ਲੱਗਦਾ ਹੈ ਸ਼ਿਵ ਦੇ ਸ਼ਹਿਰਾਂ ਚੋਂ ਕੋਈ ਦੁੱਖ ਦਾ ਅੰਗਾਰ ਹੋਵੇਗਾ, ਕੋਈ ਦੁੱਖ ਦਾ ਅੰਗਾਰ ਹੋਵੇਗਾ। ਮੈਂ ਅਧੂਰੇ ਗੀਤ ਦੀ ਇੱਕ ਸਤਰ ਹਾਂ, ਮੈਂ ਅਪੈਰੀ ਪੈੜ ਦਾ ਇੱਕ ਸਫ਼ਰ ਹਾਂ। ਇਸ਼ਕ ਨੇ ਜੋ ਕੀਤੀਆਂ ਬਰਬਾਦੀਆਂ, ਮੈਂ ਉਹਨਾਂ ਬਰਬਾਦੀਆਂ ਦੀ ਸਿਖਰ ਹਾਂ। ਮੈਂ ਤੇਰੀ ਮਹਿਫਲ ਦਾ ਬੁਝਿਆ ਇੱਕ ਚਿਰਾਗ, ਮੈਂ ਤੇਰੇ ਹੋਠਾਂ ਚੋਂ ਕਿਰਿਆ ਜ਼ਿਕਰ ਹਾਂ। ਇੱਕ ਕੱਲੀ ਮੌਤ ਹੈ ਜਿਸ ਦਾ ਇਲਾਜ, ਚਾਰ ਦਿਨ ਦੀ ਜ਼ਿੰਦਗੀ ਦਾ ਫਿਕਰ ਹਾਂ। ਜਿਸ ਨੇ ਮੈਨੂੰ ਵੇਖ ਕੇ ਨਾ ਵੇਖਿਆ, ਮੈਂ ਉਹਦੇ ਨੈਣਾਂ ਦੀ ਗੁੰਗੀ ਨਜ਼ਰ ਹਾਂ। ਮੈਂ ਤਾਂ ਬਸ ਆਪਣਾ ਹੀ ਚਿਹਰਾ ਵੇਖਿਆ ਏ, ਮੈਂ ਵੀ ਇਸ ਦੁਨੀਆ 'ਚ ਕੈਸਾ ਬਸ਼ਰ ਹਾਂ। ਕੱਲ੍ਹ ਕਿਸੇ ਸੁਣਿਆ ਹੈ ਸ਼ਿਵ ਨੂੰ ਕਹਿੰਦਿਆਂ, ਪੀੜ ਲਈ ਹੋਇਆ ਜਹਾਂ ਵਿੱਚ ਨਸ਼ਰ ਹਾਂ, ਪੀੜ ਲਈ ਹੋਇਆ ਜਹਾਂ ਵਿੱਚ ਨਸ਼ਰ ਹਾਂ।
ਮੇਰੇ ਨਾ ਮੁਰਾਦ ਇਸ਼ਕ ਦਾ ਕਿਹੜਾ ਪੜਾਅ ਹੈ ਆਇਆ, ਮੈਨੂੰ ਮੇਰੇ ਤੇ ਆਪ ਤੇ ਹੀ ਰਹਿ ਰਹਿ ਕੇ ਤਰਸ ਆਇਆ। ਮੇਰੇ ਦਿਲ ਮਾਸੂਮ ਦਾ ਕੁਝ ਹਾਲ ਇਸ ਤਰ੍ਹਾਂ ਹੈ, ਸੂਲੀ ਤੇ ਬੇਗੁਨਾਹ ਜਿਉਂ ਮਰੀਅਮ ਕਿਸੇ ਦਾ ਜਾਇਆ। ਇੱਕ ਵਕਤ ਸੀ ਕਿ ਆਪਣੇ ਲੱਗਦੇ ਸੀ ਸਭ ਪਰਾਏ, ਇੱਕ ਵਕਤ ਹੈ ਮੈਂ ਖੁਦ ਲਈ ਅੱਜ ਆਪ ਹਾਂ ਪਰਾਇਆ। ਮੇਰੇ ਦਿਲ ਤੇ ਦਰਦ ਦਾ ਵੀ ਉੱਕਾ ਨਾ ਭੇਤ ਚੱਲਿਆ, ਜਿਉਂ-ਜਿਉਂ ਟਕੋਰ ਕੀਤੀ ਵਧਿਆ ਸਗੋਂ ਸਵਾਇਆ। ਮੈਂ ਚਾਹੁੰਦਿਆਂ ਵੀ ਆਪ ਨੂੰ ਰੋਣੋਂ ਨਾ ਰੋਕ ਸਕਿਆ, ਆਪਣਾ ਮੈਂ ਹਾਲ ਆਪ ਨੂੰ ਆਪੇ ਜਦੋਂ ਸੁਣਾਇਆ। ਕਹਿੰਦੇ ਨੇ ਯਾਰ ਸ਼ਿਵ ਦੇ ਮੁੱਦਤ ਹੋਈ ਏ ਮਰਿਆ, ਪਰ ਰੋਜ਼ ਆ ਕੇ ਮਿਲਦਾ ਏ ਅੱਜ ਤੀਕ ਉਸ ਦਾ ਸਾਇਆ, ਪਰ ਰੋਜ਼ ਆ ਕੇ ਮਿਲਦਾ ਏ ਅੱਜ ਤੀਕ ਉਸ ਦਾ ਸਾਇਆ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।